ਦੇਸ਼ ਦੇ ਨਾਲ ਨਾਲ ਅੱਜ ਪੰਜਾਬ ਦੇ ਬਹੁ ਮੁਸਲਿਮ ਆਬਾਦੀ ਵਾਲੇ ਸ਼ਹਿਰ malerkotla ਵਿੱਚ ਵੀ ਖੂਬਸੂਰਤ ਈਦਗਾਹ ਵਿਖੇ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ eid ਦੀ ਨਮਾਜ਼ ਅਦਾ ਕੀਤੀ। ਇਸ ਮੌਕੇ ਲੋਕਾਂ ਨੂੰ ਵਧਾਈ ਦੇਣ ਦੇ ਲਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਮਾਤਾ ਜੀ ਹਰਪਾਲ ਕੌਰ, ਖੇਡ ਮੰਤਰੀ ਮੀਤ ਹੇਅਰ ਤੇ ਹਲਕਾ ਵਿਧਾਇਕ ਜਮੀਲ ਓਰ ਰਹਮਾਨ ਉਚੇਚੇ ਤੌਰ ਤੇ ਪਹੁੰਚੇ। ਇੰਨਾ ਹੀ ਨਹੀਂ, ਵਿਧਾਇਕ ਤੇ ਅਧਿਕਾਰੀਆਂ ਦੇ ਨਾਲ ਨਾਲ ਮੰਤਰੀ ਮੀਤ ਹੇਅਰ ਨੇ ਵੀ ਮੁਸਲਿਮ ਭਾਈਚਾਰੇ ਦੇ ਨਾਲ eid ਦੀ ਨਮਾਜ਼ ਅਦਾ ਕੀਤੀ।
ਧੰਨਵਾਦ ਬਾਈ, ਬਹੁਤ eid ਦੀਆਂ ਬਹੁਤ ਬਹੁਤ ਮੁਬਾਰਕਾਂ ਸਾਡੇ ਕਨੀਓ। ਸਾਰੇ ਦੇਸਾਂ ਪ੍ਰਦੇਸਾਂ 'ਚ ਬੈਠਿਆਂ ਮੁਸਲਿਮ ਭਾਈਚਾਰੇ ਦੀ ਸਾਂਝ ਬਣੀ ਰਹੇ, ਬਹੁਤ ਬਹੁਤ ਵਧਾਈ।
ਇੱਥੇ ਆ ਕੇ ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਜਿਹੜਾ ਭਾਈਚਾਰਾ ਆਇਆ ਹੋਇਆ ਸੀ, ਸਾਰਿਆਂ ਦੇ ਨਾਲ ਗੱਲ ਸਾਂਝੀ ਕਰਨ ਦਾ, ਸਾਰਿਆਂ ਨੂੰ ਜਿਹੜਾ ਵਧਾਈ ਦੇਣ ਦਾ ਮੌਕਾ ਮਿਲਿਆ। ਤੇ ਉਸ ਤੋਂ ਵੱਡੀ ਗੱਲ ਜਿਹੜੀ ਮੈਂ ਮਹਿਸੂਸ ਵੀ ਕਰਦਾ ਤੇ ਤੁਸੀਂ ਵੀ ਸਾਰੇ ਮਹਿਸੂਸ ਕਰਦੇ ਹੋ ਕਿ ਜਿਹੜਾ ਸਾਂਝੀ ਵਾਰਤਾ ਵਾਲਾ ਮੈਸੇਜ ਸਾਡੇ ਧਰਤੀ ਤੇ ਸਾਡੇ ਗੁਰੂਆਂ ਪੀਰਾਂ ਵੱਲੋਂ ਦਿੱਤਾ ਗਿਆ, ਉਹ ਅੱਜ ਵੀ ਉਸੇ ਤਰ੍ਹਾਂ ਕਾਇਮ ਹੈ। ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਮੈਂ ਆਇਆ ਕੁਝ ਦਿਨ ਪਹਿਲਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਉੱਥੇ ਪੰਡਿਤ ਜੀ ਵੀ ਸੀ, ਉੱਥੇ ਗ੍ਰੰਥੀ ਸਾਹਿਬ ਵੀ ਸੀ, ਉੱਥੇ ਈਸਾਈ ਧਰਮ ਤੋਂ, ਦਲਿਤ ਭਾਈਚਾਰੇ ਤੋਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਕੀਤਾ। ਤੇ ਅੱਜ ਵੀ eid ਦਾ ਤਿਉਹਾਰ ਸਾਰੇ ਭਾਈਚਾਰਿਆਂ ਦੇ ਲੋਕ ਮਲੇਰਕੋਟਲੇ 'ਚ ਇਕੱਠੇ ਹੋ ਕੇ ਜਿਹੜਾ ਮਨਾਉਂਦੇ ਆ। ਤੇ ਉਹ malerlotla ਮੈਨੂੰ ਲੱਗਦਾ ਕਿ ਅਸਲੀ malerlotla ਜਿੱਦਾਂ ਦਾ ਸੁਪਨਾ ਸਾਡੇ ਆਜ਼ਾਦੀ ਜਿਹੜੇ ਘੁਲਾਟੀਏ ਸੀ ਉਹਨਾਂ ਨੇ ਦੇਖਿਆ ਸੀ, ਕਿਉਂਕਿ ਜੇ ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਰਾਜਗੁਰੂ ਸੁਖਦੇਵ ਨੇ ਦਿੱਤੀ, ਲਾਲਾ ਲਾਜਪਤ ਰਾਏ ਨੇ ਦਿੱਤੀ, ਤਾਂ ਉੱਥੇ ਇਸ਼ਫਾਕੁੱਲਾ ਨੇ ਵੀ ਕੁਰਬਾਨੀ ਦਿੱਤੀ ਤੇ ਹੋਰ ਵੀ ਹਜ਼ਾਰਾਂ ਮੁਸਲਮਾਨ ਭਾਈਚਾਰੇ ਚੋਂ ਵੀ ਲੋਕ ਸੀ ਜਿਨ੍ਹਾਂ ਨੇ ਕੁਰਬਾਨੀ ਦਿੱਤੀ। ਤੇ ਅੱਜ ਵੀ ਜ਼ਰੂਰਤ ਹੈ ਕਿ ਸਾਰੇ ਭਾਈਚਾਰੇ ਇਸੇ ਤਰ੍ਹਾਂ ਮਿਲ ਕੇ ਜਿਹੜਾ ਹੈ ਸਾਡਾ ਦੇਸ਼ ਨੂੰ ਕਿਹਾ ਜਾਂਦਾ ਵੀ ਇੱਕ ਗੁਲਦਸਤਾ ਹੈਗਾ, ਉਹਦੇ ਵਿੱਚ ਰਲ ਮਿਲ ਕੇ ਦੇਸ਼ ਦੀ ਚੜ੍ਹਦੀ ਕਲਾ ਲਈ ਕੰਮ ਕਰਨ। ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਹੀ ਅੱਲਾ ਅੱਗੇ ਅਰਦਾਸ ਹੈ ਕਿ ਜਿਹੜੇ ਲੋਕਾਂ 'ਚ ਪਾੜਾ ਪਾਉਣ ਵਾਲੀਆਂ, ਧਰਮਾਂ ਦੇ ਮਜ਼ਹਬਾਂ ਦੇ ਨਾਮ ਤੇ ਲੋਕਾਂ ਨੂੰ ਵੰਡਣ ਵਾਲੀਆਂ ਜਿਹੜੀਆਂ ਤਾਕਤਾਂ ਨੇ, ਉਹਨਾਂ ਦਾ ਅੰਤ ਹੋਏਗਾ ਤੇ ਲੋਕਾਂ ਨੂੰ ਜੋੜ ਕੇ ਰੱਖਣ ਵਾਲੇ ਲੋਕ ਹੈ ਜਿਹੜੇ ਉਹ ਅੱਗੇ ਆਉਣਗੇ।
ਬਿਲਕੁਲ ਜੀ, ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਆਉਣਾ ਸੀ, ਕਿਉਂਕਿ ਉਹ ਦਿੱਲੀ 'ਚ ਬਿਜ਼ੀ ਨੇ, ਇਸ ਕਰਕੇ ਉਹਨਾਂ ਦੇ ਮਾਨਯੋਗ ਮਾਤਾ ਜੀ ਸ਼੍ਰੀਮਤੀ ਹਰਪਾਲ ਕੌਰ ਜੀ ਸਾਰੇ ਮੁਸਲਮਾਨ ਭਰਾਵਾਂ ਨੂੰ ਮੁਬਾਰਕਬਾਦ ਦੇਣ ਲਈ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ ਔਰ ਸਾਡੇ ਪੰਜਾਬ ਦੇ ਖੇਡ ਮੰਤਰੀ ਤੇ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਅੱਜ ਉਚੇਚੇ ਤੌਰ ਤੇ ਆਏ ਨੇ ਤੇ ਇਹਨਾਂ ਦੋਵਾਂ ਸ਼ਖਸੀਅਤਾਂ ਨੇ malerlotla ਦੇ, ਪੰਜਾਬ ਦੇ, ਦੇਸ਼ ਦੇ ਔਰ ਪੂਰੇ ਵਰਲਡ ਦੇ ਵਿੱਚ ਰਹਿੰਦੇ ਮੁਸਲਮਾਨ ਭਾਈਚਾਰੇ ਨੂੰ eid ਦੀਆਂ, eid ਉਲ ਫਿਤਰ ਦੀਆਂ ਮੁਬਾਰਕਾਂ ਦਿੱਤੀਆਂ ਨੇ ਔਰ ਆਪਸੀ ਭਾਈਚਾਰੇ ਲਈ, ਅਮਨ ਔਰ ਸ਼ਾਂਤੀ ਲਈ ਦੁਆਵਾਂ ਕੀਤੀਆਂ ਗਈਆਂ ਤਾਂ ਕਿ ਸਾਡਾ ਜਿਹੜਾ malerlotla ਹੈ, ਇਹ ਸਦੀਆਂ ਤੋਂ ਇੱਕ ਗੁਲਦਸਤੇ ਦੀ ਤਰ੍ਹਾਂ ਇੱਥੇ ਦੇ ਲੋਕ ਆਪਸ ਵਿੱਚ ਹੀ ਰਲ ਮਿਲ ਕੇ ਬਹਿੰਦੇ ਆ ਰਹੇ ਨੇ ਔਰ ਗੁਲਦਸਤੇ ਦੇ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੀ ਜਿਹੜੀ ਮੁਅੱਤਰ ਔਰ ਉਸ ਦੀ ਜਿਹੜੀ ਸੁਗੰਧੀ ਹੈ, ਉਸ ਦੀ ਖੁਸ਼ਬੂ ਹੈ, ਉਸ ਨੂੰ ਇੱਥੋਂ ਬਖੇਰਿਆ ਜਾ ਰਿਹਾ ਹੈ। रोके से रुकेगी न ख्यालात की खुशबू, तू लाख इसे सबकी निगाहों से छुपा रख। ਦੇਸ਼ ਦੀਆਂ ਕੁਝ ਫਿਰਕੂ ਤਾਕਤਾਂ, ਸਾਡੇ ਦੇਸ਼ ਦੀ ਕੇਂਦਰ ਦੀ ਸਰਕਾਰ ਦੇਸ਼ ਦੇ ਅੰਦਰ ਨਫ਼ਰਤ ਦੀ ਜ਼ਹਿਰ ਘੋਲ ਰਹੀ ਹੈ, ਨਫ਼ਰਤ ਦਾ ਪ੍ਰਚਾਰ ਕਰ ਰਹੀ ਹੈ ਔਰ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਪਸੀ ਪਿਆਰ, ਮੁਹੱਬਤ, ਭਾਈਚਾਰਾ, ਡਿਵੈਲਪਮੈਂਟ ਦੀ ਰਾਜਨੀਤੀ ਕਰਦੇ ਹਾਂ। ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਅਸੀਂ ਮੈਡੀਕਲ ਕਾਲਜ ਬਣਾਉਣ ਜਾ ਰਹੇ ਹਾਂ, ਅਸੀਂ ਸਿਹਤ ਸਹੂਲਤਾਂ ਦੇਣ ਲਈ ਹਸਪੀਟਲਸ ਦੀ ਹਾਲਤ ਸੁਧਾਰ ਰਹੇ ਹਾਂ, ਅਸੀਂ ਸੜਕਾਂ ਵਧੀਆ ਕੀਤੀਆਂ ਨੇ, ਅਸੀਂ ਸਕੂਲਾਂ ਦੀ ਡਿਵੈਲਪਮੈਂਟ ਲਈ ਪੈਸਾ ਲੈ ਕੇ ਆਏ 10 ਕਰੋੜ 63 ਲੱਖ ਰੁਪਇਆ। ਔਰ ਤੁਸੀਂ ਦੇਖਿਆ ਇੱਥੇ ਸ਼ਹਿਰ ਦੇ ਅੰਦਰ ਇੱਕ ਬਹੁਤ ਵੱਡਾ ਸਦੀਆਂ ਤੋਂ ਗੰਦਾ ਨਾਲਾ ਸੀਗਾ, ਉਸ ਨੂੰ 14 ਕਰੋੜ ਵੀ ਰੁਪਏ ਦੀ ਲਾਗਤ ਨਾਲ ਅਸੀਂ ਬੰਦ ਕਰਵਾਇਆ ਹੈ ਔਰ 29 ਕਰੋੜ ਰੁਪਏ ਦੀ ਲਾਗਤ ਦੇ ਨਾਲ ਆਪਣੇ ਆਦਮਵਾਲ ਰੋਡ ਤੇ ਟਰੀਟਮੈਂਟ ਪਲਾਂਟ ਲੱਗ ਰਿਹਾ ਹੈ, ਉਹ ਵੀ ਆਪਣੇ ਆਖਰੀ ਅੰਤਮ ਪੜਾਅ ਤੇ ਹੈ। ਔਰ ਲੁਧਿਆਣਾ ਤੋਂ ਜਿਹੜੀ ਸੜਕ ਜਾਂਦੀ ਹੈ ਆਪਣੀ ਸੰਗਰੂਰ ਵੱਲ ਨੂੰ, 55 ਕਰੋੜ ਰੁਪਏ ਦੀ ਲਾਗਤ ਨਾਲ ਉਹ ਬਣਾ ਰਹੇ ਹਾਂ। ਅਸੀਂ ਗੁਰਦੁਆਰਾ ਹਾਦਾ ਨਾਰਾ ਦੇ ਸਾਹਮਣੇ ਡਬਲ ਰੋਡ ਕਰਕੇ ਉੱਥੇ ਮਤਲਬ ਵੀ ਬਾਕਾਇਦਾ ਗ੍ਰਿਲ ਲਗਾ ਰਹੇ ਹਾਂ ਤਾਂ ਕਿ ਉਸ ਦੀ ਖੂਬਸੂਰਤੀ ਵਿੱਚ ਇਜ਼ਾਫਾ ਹੋਵੇ, ਇਤਿਹਾਸਕ ਗੁਰਦੁਆਰਾ ਹੈ। ਔਰ ਇਸੇ ਤਰ੍ਹਾਂ ਅਸੀਂ ਨੌ ਧਰਾਣੀ ਨੂੰ ਜਾਣ ਵਾਲਾ ਇੱਕ ਮਤਲਬ ਹੈ ਵੀ 40-50 ਸਾਲਾਂ ਤੋਂ ਦੇਖਦੇ ਆਉਂਦੇ ਸੀ, ਬੜਾ ਤੰਗ ਜਿਹਾ ਪੁਲ ਸੀ, ਉਹ ਪੁਲ ਅਸੀਂ ਤੋੜ ਕੇ ਨਵਾਂ ਬਣਾਇਆ ਹੈ। ਆਦਮਵਾਲ ਰੋਡ ਤੇ ਵੀ ਜਿਹੜਾ ਦੂਸਰਾ ਪੁਲ ਹੈ ਬਹੁਤ ਹੀ ਖਤਰਨਾਕ ਹੈ, ਉਸ ਨੂੰ ਵੀ ਅਸੀਂ ਤੋੜ ਕੇ ਮੈਂ ਉਹਦੇ ਲਈ 2 ਕਰੋੜ 71 ਲੱਖ ਰੁਪਇਆ ਲੈ ਕੇ ਆਇਆ, ਉਹ ਵੀ ਬਣਾ ਰਹੇ ਹਾਂ। ਔਰ ਇਸ ਤੋਂ ਇਲਾਵਾ ਇੱਥੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਜਦੋਂ MP ਹੁੰਦੇ ਸੀ, ਉਹਨਾਂ ਨੇ ਪਾਰਲੀਮੈਂਟ 'ਚ ਆਵਾਜ਼ ਉਠਾਈ ਸੀ ਔਰ ਇੱਥੇ ਸੀਨੀਅਰ ਸੈਕੰਡਰੀ ਜਿਹੜਾ ਗੌਰਮੈਂਟ ਗਰਲਜ਼ ਸਕੂਲ ਹੈ, ਉਹ ਦੋ ਸ਼ਿਫਟਾਂ ਚੱਲਦਾ ਹੈ, ਬਿਲਡਿੰਗ ਉਸ ਦੀ ਅਨਸੇਫ ਸੀ ਔਰ ਉਸ ਦੇ ਲਈ ਨਵੀਂ ਬਿਲਡਿੰਗ ਜਿਹੜੀ ਹੈਗੀ 4-5 ਮੰਜ਼ਲੀ, ਉਹ ਬਣ ਕੇ ਤਿਆਰ ਹੈ। ਅਸੀਂ ਕੋਡ ਆਫ ਕੰਡਕਟ ਤੋਂ ਬਾਅਦ, ਇਲੈਕਸ਼ਨ ਤੋਂ ਬਾਅਦ ਉਹਦਾ ਵੀ ਉਦਘਾਟਨ ਕਰਾਂਗੇ।
ਲੜਕੀਆਂ ਲਈ ਅਲੱਗ ਵੱਖਰਾ ਗਵਰਨਮੈਂਟ ਕਾਲਜ ਜਿਹੜਾ ਹੈ ਉਹ ਬਣ ਕੇ ਤਿਆਰ ਹੈ। ਔਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਤੁਸੀਂ ਦੇਖਿਆ ਸ਼ਹਿਰ ਦੇ ਅੰਦਰ ਅਸੀਂ ਸੜਕਾਂ ਬੜੀਆਂ ਵਧੀਆ ਕੀਤੀਆਂ ਨੇ, ਉਹ ਤੁਸੀਂ ਸਾਰੇ ਜਾਣਦੇ ਹੋ। ਕਰੋੜਾਂ ਰੁਪਏ ਦਾ ਅਸੀਂ ਮਤਲਬ ਵੀ ਖਰਚ ਕੀਤਾ ਹੈ। ਔਰ ਪਿੰਡਾਂ ਦੇ ਵਿੱਚ ਮੁੱਛ ਦਾ ਸਵਾਲ ਬਣਾ ਕੇ ਬਹੁਤ ਸਾਰੇ ਇਦਾਂ ਦੇ ਕੰਮ ਸੀਗੇ ਜਿਹੜੇ ਰੁਕੇ ਹੋਏ ਸੀ 35 35 40 40 ਸਾਲ ਦੇ, ਕਈ ਮਹਿਕਮਿਆਂ ਦੇ ਨਾਲ ਮੈਨੂੰ ਪੁਲਿਸ ਵੀ ਭੇਜਣੀ ਪਈ ਔਰ ਉਹ ਸਾਰੇ ਕੰਮ ਜਿਹੜੇ ਨੇ ਉਹ ਕਰਵਾ ਦਿੱਤੇ ਗਏ ਨੇ। ਪਾਣੀ ਦਾ ਨਿਕਾਸ ਬੜਾ ਮਾੜਾ ਸੀ, ਇੱਥੇ ਲੱਖ ਲੱਖ ਪਾਣੀ ਖੜ ਜਾਂਦਾ ਸੀ। Sarandi gate, Kahlon gate, Kamal cinema road, ਸੱਟਾ ਚੌਂਕ, ਦਿੱਲੀ ਗੇਟ।